ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚੱਚੇ ਤੇ ਬੋਲੀਆਂ, ਤੇ ਆਪਣਾ ਪਹਿਲਾ ਨਿਊ ਸਟਾਈਲ ਬੋਲੀਆਂ ਵਾਲਾ ਚੈਨਲ ਡਿਲੀਟ ਹੋ ਗਿਆ, ਇਸ ਕਰਕੇ ਆਪਾਂ ਇਸ ਚੈਨਲ ਤੇ ਹੁਣ ਇਹ ਵੀਡੀਓ ਪਾਉਣ ਜਾ ਰਹੇ ਹਾਂ। ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਪਿਆਰ ਜ਼ਰੂਰ ਦਿਓ। ਆਪਾਂ ਜਲਦੀ ਤੋਂ ਜਲਦੀ ਵੀ ਇਹ ਵੀ ਚੈਨਲ ਮੋਨੋਟਾਈਜ਼ ਕਰਵਾ ਲੈਣਾ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਪਿੰਨੀਆਂ, ਪਹਿਲੀ ਪਿੰਨੀ ਜੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ। ਚੰਨਾ ਵੇ ਚੰਨਾ ਤੇਰੀ ਰੋਟੀ ਮੈਂ ਬੰਨਾ, ਚੰਨਾ ਵੇ ਚੰਨਾ ਤੇਰੀ ਰੋਟੀ ਮੈਂ ਬੰਨਾ, ਸਿਰ ਤੇ ਦਹੀਂ ਦਾ ਛੰਨਾ ਵੇ, ਅੱਗੇ ਖਾਲ ਦਾ ਬੰਨਾ, ਪੁੱਲ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ, ਪੁੱਲ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ। ਚਾਂਦੀ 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 ਧੀਏ ਨੀ ਪਸੰਦ ਕਰ ਲੈ, ਗੱਡੀ ਭਰੀ ਮੁੰਡਿਆਂ ਦੀ ਜਾਂਦੀ, ਧੀਏ ਨੀ ਪਸੰਦ ਕਰ ਲੈ, ਮੁੰਡੀ ਭਰੀ ਮੁੰਡਿਆਂ ਦੀ ਜਾਂਦੀ। ਚਰਖੇ ਨੂੰ ਚੱਕ ਲੈ ਤਰਿੰਜਣਾ ਚੋਂ ਛੇਤੀ ਛੇਤੀ, ਚਰਖੇ ਨੂੰ ਚੱਕ ਲੈ ਤਰਿੰਜਣਾ ਚੋਂ ਛੇਤੀ ਛੇਤੀ, ਭੱਜ ਲੈ ਜੇ ਭੱਜਿਆ ਜਾਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ। ਚੁੱਲ੍ਹੇ ਪਕਾਵਾਂ ਰੋਟੀਆਂ ਕੋਈ ਹਾਰੇ ਧਰਦੀ ਦਾਲ, ਚੁੱਲ੍ਹੇ ਪਕਾਵਾਂ ਰੋਟੀਆਂ ਕੋਈ ਹਾਰੇ ਧਰਦੀ ਦਾਲ, ਸਾਰੀਆਂ ਤਾਂ ਖਾ ਗਿਆ ਤੂੰ ਵੇ ਤੇ ਸਾਰੀ ਪੀ ਗਿਆ ਦਾਲ ਵੇ, ਤੈਨੂੰ ਹਈਆ ਹੋ ਜੇਵੇ ਭੁੱਖੇ ਤਾਂ ਮਰ ਗਏ ਮੇਰੇ ਲਾਲ ਵੇ, ਤੈਨੂੰ ਹਈਆ ਹੋ ਜੇਵੇ ਭੁੱਖੇ ਤਾਂ ਮਰ ਗਏ ਮੇਰੇ ਲਾਲ। ਚੁੱਲ੍ਹੇ ਪਕਾਵਾਂ ਰੋਟੀਆਂ ਕੋਈ ਹਾਰੇ ਧਰਦੀ ਹਾਂ, ਸਾਰੀਆਂ ਤਾਂ ਖਾ ਗਿਆ ਰੋਟੀਆਂ ਤੇ ਸਾਰੀ ਪੀ ਗਿਆ ਦਾਲ ਵੇ, ਜੈਤੋਂ ਦਾ ਕਿਲ੍ਹਾ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋਂ ਦਾ ਕਿਲ੍ਹਾ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋਂ ਦਾ ਕਿਲ੍ਹਾ ਦਿਖਾ ਦੂੰ ਜੇ ਕੱਢੀ ਮਾਂ ਦੀ ਗਾਲ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ। ਤੇ ਤੁਸੀਂ ਨਿਊ ਸਟਾਈਲ ਬੋਲੀਆਂ ਸਰਚ ਮਾਰ ਕੇ ਵੇਖ ਵੀ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।